ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਭਾਰਤੀ ਜਨਤਾ ਪਾਰਟੀ ਨੂੰ ਬੜਾ ਵੱਡਾ ਝਟਕਾ ਲੱਗਿਆ ਹੈ। ਇੱਕ ਪਾਸੇ ਦੋ ਹਜ਼ਾਰ ਚੌਵੀ ਦੇ ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਖਾਤਾ ਨਹੀਂ ਖੋਲ੍ਹ ਸਕੀ ਭਾਰਤੀ ਜਨਤਾ ਪਾਰਟੀ, ਜਿਮਨੀ ਚੋਣਾਂ ਦੇ ਵਿੱਚ ਇਹੀ ਹਾਲ ਹੋਇਆ। ਹਾਲਾਂਕਿ ਮਨਪ੍ਰੀਤ ਬਾਦਲ ਦੀ ਜ਼ਮਾਨਤ ਜ਼ਬਤ ਹੋਈ ਹਲਕਾ ਗਿੱਦੜਬਾਹਾ ਤੋਂ, ਇਸ ਦੇ ਬਾਵਜੂਦ ਵੀ ਭਾਰਤੀ ਜਨਤਾ ਪਾਰਟੀ ਦੇ ਹੌਸਲੇ ਬੁਲੰਦ ਨੇ। ਪਤਾ ਨਹੀਂ ਭਾਰਤੀ ਜਨਤਾ ਪਾਰਟੀ ਨੂੰ ਕਿਹੜੀ ਗਿੱਦੜ ਸਿੰਗੀ ਮਿਲੀ ਹੋਈ ਹੈ, ਜਿਸ ਦੇ ਬਲ ਬੂਤੇ ਉੱਤੇ ਕਹਿ ਰਹੇ ਨੇ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵੱਲੋਂ ਸਾਡਾ ਮੁੱਖ ਮੰਤਰੀ ਹੋਵੇਗਾ, ਸੰਪੂਰਨ ਸਾਨੂੰ ਪੰਜਾਬ ਦੇ ਲੋਕਾਂ ਰਾਹੀਂ ਬਹੁਮਤ ਮਿਲੇਗਾ। ਕੀ ਉਹ ਜਿਹੜੀਆਂ ਕਿਸਾਨੀ ਮੰਗਾਂ ਮੰਨੀਆਂ ਜਾ ਰਹੀਆਂ ਨੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਵੱਲੋਂ, ਕੀ ਉਹ ਮੰਗ ਲਈਆਂ ਜਾਣਗੀਆਂ ਪੰਜਾਬ ਦੀ ਵੋਟ ਆਪਣੇ ਹੱਥ ਵਿੱਚ ਕਰਨ ਦੇ ਲਈ? ਇੱਧਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬੜੇ ਵੱਡੇ ਆਗੂ ਜਿਹੜੇ ਨੇ ਉਹ ਗਏ ਸੀ, ਯਾਨੀ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਕਾਂਗਰਸ ਦਾ ਪੱਲਾ ਛੱਡ ਕੇ। ਸਭ ਤੋਂ ਪਹਿਲਾਂ ਗਏ Captan Amrinder Singh, ਫਿਰ ਮਨਪ੍ਰੀਤ ਬਾਦਲ, ਫਿਰ ਸੁਨੀਲ ਕੁਮਾਰ ਜਾਖੜ, ਬਾਅਦ ਵਿੱਚ ਸਾਰਿਆਂ ਤੋਂ ਰਵਨੀਤ ਸਿੰਘ ਬਿੱਟੂ, ਯਾਨੀ ਕਿ ਦਿੱਗਜ ਇਹ ਮੰਨੇ ਜਾਂਦੇ ਸੀ ਕਾਂਗਰਸ ਪਾਰਟੀ ਦੇ। ਕਾਂਗਰਸ ਪਾਰਟੀ ਦੇ ਵਿੱਚ ਇਹਨਾਂ ਦਾ ਬੜਾ ਵੱਡਾ ਰੁਤਬਾ ਸੀ, ਰਸੂਖ ਸੀ। ਭਾਰਤ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਵੱਲੋਂ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਸਲਾਹ ਮਸ਼ਵਰੇ ਲਏ ਜਾਂਦੇ ਸੀ। ਲੇਕਿਨ ਇੱਧਰ ਕਹਿੰਦੇ ਨੇ ਕਿ ਬਹੁਤੇ ਘਰਾਂ ਦਾ ਪ੍ਰਾਹੁਣਾ ਜਿਹੜਾ ਭੁੱਖਾ ਰਹਿੰਦਾ ਹੈ ਜਾਂ ਉਹਦੀ ਰਿਸਪੈਕਟ ਨਹੀਂ ਹੁੰਦੀ। ਹੁਣ ਇਹਨਾਂ ਵੱਡੇ ਆਗੂਆਂ ਦੀ ਰਿਸਪੈਕਟ ਜਿਹੜੀ ਹੈ, ਜਾਂ ਕਹਿ ਦਈਏ ਸਲਾਹ ਮਸ਼ਵਰੇ, ਯਾਨੀ ਕਿ ਦਿੱਲੀ ਦੇ ਵਿੱਚ ਪੰਜਾਬੀਆਂ ਦੀ ਵੋਟ ਬਹੁਤ ਬਹੁਤ ਜ਼ਿਆਦਾ ਹੈ। ਨਾ ਤੇ Captan Amrinder Singh ਨੂੰ ਸੱਦਿਆ ਗਿਆ, ਨਾ ਮਹਾਰਾਣੀ ਪ੍ਰਤੀਪ ਸਿੰਘ ਪਰਨੀਤ ਕੌਰ ਨੂੰ ਸੱਦਿਆ ਗਿਆ, ਨਾ ਰਵਨੀਤ ਬਿੱਟੂ ਨੂੰ, ਨਾ ਮਨਪ੍ਰੀਤ ਬਾਦਲ ਨੂੰ ਤੇ ਨਾ ਹੀ ਸੱਦਿਆ ਗਿਆ ਸੁਨੀਲ ਕੁਮਾਰ ਜਾਖੜ ਨੂੰ। ਆਖਰਕਾਰ ਵਿਜੇ ਸਾਂਪਲਾ, ਹਰਜੀਤ ਗਰੇਵਾਲ ਅਤੇ ਹੋਰ ਜਿਹੜੇ ਆਗੂ ਨੇ ਜਿਹੜੇ ਕਾਫੀ ਲੰਮੇ ਸਮੇਂ ਤੋਂ ਭਾਰਤੀ ਜਨਤਾ ਪਾਰਟੀ ਵਿੱਚ ਕੰਮ ਕਰ ਰਹੇ ਨੇ, ਉਹਨਾਂ ਨੂੰ ਬੁਲਾਇਆ ਗਿਆ ਕਿ ਤੁਸੀਂ ਐਜ਼ ਏ ਕੰਮ ਕਰੋ, ਸਟਾਰ ਪ੍ਰਚਾਰਕ, ਐਜ਼ ਏ ਮੇਨ ਬੁਲਾਰੇ। ਉਹਨਾਂ ਵੱਲੋਂ ਪ੍ਰਚਾਰ ਵੀ ਕੀਤਾ ਜਾ ਰਿਹਾ ਹੈ ਕਿ ਪੰਜ ਫਰਵਰੀ ਨੂੰ ਜਿਹੜੀ ਹੈ ਵਿਧਾਨ ਸਭਾ ਦੀ ਚੋਣਾਂ ਦੀ VOTING ਹੋ ਜਾਵੇਗੀ ਅਤੇ ਅੱਠ ਫਰਵਰੀ ਨੂੰ ਨਤੀਜੇ ਆਉਣਗੇ। ਲੇਕਿਨ ਇਹਨਾਂ ਚਲਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਪੰਜਾਬ ਤੋਂ ਝਟਕਾ ਲੱਗਣ ਜਾ ਰਿਹਾ ਹੈ। ਸੂਤਰ ਦੱਸਦੇ ਨੇ ਕਿ ਹੁਣ ਜਿਹੜੇ ਗਏ ਸੀ ਬੜੇ ਚਾਅ ਦੇ ਨਾਲ ਕਿ ਸਾਨੂੰ ਜਿਹੜੀਆਂ ਉੱਚੀਆਂ ਉੱਚੀਆਂ ਪਦਵੀਆਂ ਦੇਣਗੇ, ਸਾਨੂੰ ਵੱਡੇ ਅਹੁਦੇ ਦੇਣਗੇ, ਲੇਕਿਨ ਉਧਰ ਮੂੰਹ ਦੀ ਖਾਣੀ ਪਈ। ਸਿਰਫ ਜੇਕਰ ਵੱਡਾ ਅਹੁਦਾ ਮਿਲਿਆ ਹੈ, ਉਹ ਮਿਲਿਆ ਹੈ ਪਹਿਲਾਂ ਸੁਨੀਲ ਕੁਮਾਰ ਜਾਖੜ ਨੂੰ, ਉਹਨੇ ਜਲੂਸ ਕੱਢ ਦਿੱਤਾ ਦੋ ਹਜ਼ਾਰ ਚੌਵੀ ਦੀਆਂ ਵਿਧਾਨ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ। ਜੇ ਰਵਨੀਤ ਬਿੱਟੂ ਨੂੰ ਮਿਲਿਆ, ਚਾਰ ਹਲਕਿਆਂ ਦੇ ਵਿੱਚ ਚੋਣਾਂ ਹੋਈਆਂ ਨੇ, ਹਦਾ ਵੋਟ ਫਿਰ ਗਈ ਚਲੀ। ਯਾਨੀ ਕਿ ਸਾਰੇ ਹੱਥਕੰਡੇ ਅਪਣਾ ਰਹੀ ਹੈ ਭਾਰਤੀ ਜਨਤਾ ਪਾਰਟੀ। ਇਸ ਦੇ ਬਾਵਜੂਦ ਵੀ ਜਿਹੜੀ ਪੇਂਡੂ ਵੋਟ ਹੈ, ਜਿਹੜੀ ਪਿੰਡਾਂ ਦੀ ਵੋਟ ਹੈ, ਉਹ ਬੜਾ ਸਮਝਦਾਰ ਹੈ। ਮਜ਼ਦੂਰ ਵੀ ਨੇ, ਕਿਸਾਨ ਦੀ ਨੇ, ਜਾਂ ਜਿਹੜੀਆਂ ਬਸਤੀਆਂ ਦੀ ਵੋਟ ਹੈ, ਉਹ ਭਾਰਤੀ ਜਨਤਾ ਪਾਰਟੀ ਨੂੰ ਨਹੀਂ ਪੈ ਰਹੀ। ਇਸ ਕਰਕੇ ਸੂਤਰ ਦੱਸਦੇ ਨੇ ਕਿ Captan Amrinder Singh ਜਿਹੜੇ ਨੇ ਫਿਰ ਦੁਬਾਰਾ ਵਾਪਸ ਆ ਰਹੇ ਨੇ ਕਾਂਗਰਸ ਪਾਰਟੀ ਦੇ ਵਿੱਚ, ਕਿਉਂਕਿ ਕਾਂਗਰਸ ਪਾਰਟੀ ਨੂੰ ਹਾਲੇ ਸਟੀਕ ਸਹੀ ਚਿਹਰਾ ਹੀ ਨਹੀਂ ਮਿਲ ਰਿਹਾ ਕਿ ਮੁੱਖ ਮੰਤਰੀ ਕਿਹਨੂੰ ਚੋਣ ਮੈਦਾਨ ਦੇ ਵਿੱਚ ਉਤਾਰੀਏ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਕਿਉਂਕਿ Captan Amrinder Singh ਜੇਕਰ ਹੁੰਦੇ ਨੇ ਤੇ ਥੋੜ੍ਹਾ ਜਿਹਾ ਜਿਹੜਾ ਹੈ ਕਾਂਗਰਸ ਪਾਰਟੀ ਵਾਸਤੇ ਕੰਮ ਸੁਖਾਲਾ ਹੋ ਜਾਵੇਗਾ, ਕਿਉਂਕਿ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਚਰਨਜੀਤ ਸਿੰਘ ਚੰਨੀ, ਜੇਕਰ ਇਹਨਾਂ ਦੇ ਵਿੱਚੋਂ ਕਿਸੇ ਨੂੰ ਵੀ ਮੁੱਖ ਮੰਤਰੀ ਦਾ ਚਿਹਰਾ ਐਲਾਨਿਆ ਜਾਂਦਾ ਹੈ ਕਾਂਗਰਸ ਪਾਰਟੀ ਵੱਲੋਂ ਤੇ ਇਹਨਾਂ ਦੀ ਆਪਸ ਖਹਿਬੜਬਾਜ਼ੀ ਹੋ ਜਾਵੇਗੀ, ਇਹਨਾਂ ਦੇ ਆਪਸ ਵਿੱਚ ਮਤਭੇਦ ਹੋ ਜਾਣਗੇ। ਇਸ ਲਈ ਸੂਤਰ ਦੱਸਦੇ ਨੇ ਕਿ ਜਿਹੜਾ Captan Amrinder Singh ਹੈ, ਜੇਕਰ ਉਹ ਐਜ਼ ਏ ਮੁੱਖ ਮੰਤਰੀ ਦਾ ਚਿਹਰਾ ਹੁੰਦੇ ਨੇ, ਐਜ਼ ਏ ਪ੍ਰਧਾਨ ਬਣਦੇ ਨੇ ਕਾਂਗਰਸ ਪਾਰਟੀ ਦੇ ਆ ਕੇ, ਤਾਂ ਫਿਰ ਮਤਭੇਦ ਸਾਰੇ ਖਤਮ ਹੋਣਗੇ, ਕਿਉਂਕਿ ਬੜਾ ਵੱਡਾ ਰਸੂਖ ਹੈ, ਦਬਾਉਣ ਦੀ ਕਲਾ ਹੈ, ਮਨਾਉਣ ਦੀ ਕਲਾ ਹੈ Captan Amrinder Singh ਦੇ ਕੋਲ। Captain Amrinder Singh Captan Amrinder Singh ਦੀਆਂ ਹਵਾਵਾਂ ਜਿਹੜੀਆਂ ਨੇ ਉਹ ਤੇਜ਼ ਹੋ ਗਈਆਂ ਨੇ ਕਾਂਗਰਸ ਪਾਰਟੀ ਦੇ ਵਿੱਚ ਆਉਣ ਦੀਆਂ। ਕਾਫੀ ਲੰਮੇ ਸਮੇਂ ਤੋਂ ਕਨਸੂਆਂ ਚੱਲ ਰਹੀਆਂ ਨੇ ਕਿ ਕੈਪਟਨ ਬੜਾ ਜਲਦੀ ਹੀ ਕਾਂਗਰਸ ਵਿੱਚ ਸ਼ਮੂਲੀਅਤ ਕਰਨ ਜਾ ਰਿਹਾ ਹੈ। ਧੰਨਵਾਦ।